ਅੱਜ ਉਸ ਸਿੱਖੀ ਨੂੰ ਅੱਜ ਦੀ ਸਿੱਖੀ ਨਾਲ ਕੰਪੈਰੀਜ਼ਨ ਕਰਕੇ ਵੇਖੀਏ ਤੇ ਚੱਕਰ ਆ ਕੇ ਬੰਦਾ ਡਿੱਗ ਪੈਂਦਾ। ਅੱਜ ਵੀ ਬਾਬੇ ਨਾਨਕ ਦੇ ਸਿੱਖ ਜਿਹੜੇ ਉਹਦੀ ਸਿੱਖੀ ਨੂੰ ਪਤਿਤ ਕਰਨ ਵਾਸਤੇ 1 ਘੰਟਾ 2 ਘੰਟੇ ਬੁਕਿੰਗ ਕਰਾ ਕੇ ਪਹਿਲਾਂ ਜਾਣਾ ਏ, ਫਿਰ 3 ਘੰਟੇ ਉੱਥੇ ਰਹਿਣਾ ਏ। ਮੈਂ ਖੁੱਲ੍ਹ ਕੇ ਨਹੀਂ, ਪਲੀਜ਼ ਕਿਸੇ ਮਨ 'ਤੇ ਨਾ ਲੱਗੇ, ਸੱਚ ਕੌੜਾ ਏ। ਫਿਰ 80-90 ਹਜ਼ਾਰ ਰੁਪਈਆ ਅਗਲੇ ਨੂੰ ਦੇ ਕੇ ਉਹਦਾ thanks ਕਰਨਾ। ਤੁਸੀਂ ਸਮਝ ਗਏ ਹੋਵੋਗੇ, ਆਖੋ ਸਤਨਾਮ। ਪੰਜਵੀਂ ਸਿੱਖੀ ਜੇ ਭਾਵਨਾ ਦੀ, ਤੇ ਉਹਦੇ ਵਿੱਚ ਜ਼ਿਕਰ ਆ ਜਾਂਦਾ ਸਭ ਤੋਂ ਪਹਿਲਾਂ ਰਾਏ ਬੁਲਾਰ ਦਾ, ਜਿਹਨੇ ਬਾਬੇ ਨਾਨਕ ਨੂੰ ਪਹਿਲੀ ਵਾਰੀ ਵੇਖਿਆ, ਫਿਰ ਕੌਤਕ ਵੇਖੇ ਤੇ ਫਿਰ ਬਾਬੇ ਦਾ ਹੀ ਹੋ ਗਿਆ। ਆਖੋ ਸਤਨਾਮ ਸ੍ਰੀ। ਤਿੰਨ ਚੀਜ਼ਾਂ ਵਾ, ਸੁਣਿਆ, ਮੰਨਿਆ, ਮਨ ਕੀਤਾ ਭਾਉ। ਇਮੋਸ਼ਨਲ ਕਰਕੇ ਮੈਂ ਵੇਖਿਆ ਕਈ ਵਾਰੀ ਵੀ ਇਹੋ ਜਿਹੀ ਕਥਾ ਸੁਣਾ ਦਿਓ, ਜੈਕਾਰੇ ਛੱਡ ਕੇ ਸ਼ਾਮਾਂ ਤੱਕ ਟਰਾਲੀ ਭਰ ਜੂ ਅੰਮ੍ਰਿਤ ਛਕਣ ਵਾਲਿਆਂ ਦੀ, ਪਰ 15 ਦਿਨਾਂ ਬਾਅਦ ਲੱਭਦੇ ਨਹੀਂ। ਆਖੋ ਵਾਹਿਗੁਰੂ। ਕੀ ਹੋ ਗਿਆ ਉਹਨਾਂ ਨੂੰ? ਬਿਲਕੁਲ ਪਲੀਜ਼ ਮਾਫੀ ਵੀ ਦੇ ਦਿਓ ਨਾਲ। ਚਲੋ ਆਪਾਂ ਵੀ ਅਧੂਰੇ ਹਾਂ, ਔਗਣਾਂ ਦੇ ਭਰੇ ਹਾਂ। ਬਾਪੂ ਸਾਹਮਣੇ ਬੈਠਾ ਚੰਦੋਏ ਥੱਲੇ ਵੇਖ ਰਿਹਾ ਹੈ ਸਾਰਿਆਂ ਵੱਲ, ਸਭਨਾ ਜੀਆਂ ਕਾ ਇੱਕ ਦਾਤਾ। ਆ ਥੋੜ੍ਹੇ ਦਿਨ ਪਹਿਲਾਂ ਨਾ ਵਰਲਡ ਦੇ ਉੱਤੇ ਗੋਰਿਆਂ ਦਾ ਰਾਜ ਹੈ ਤੇ ਇੱਕ ਗੋਰੇ ਦੀ ਸਪੀਚ ਆਈ ਸੀ ਵੀ ਮੈਂ ਪੂਰੇ ਵਰਲਡ ਦੇ ਵਿੱਚ ਸਰਵਾ ਕਰਕੇ, ਰਿਸਰਚ ਕਰਕੇ ਵੇਖਿਆ ਵੀ ਪੂਰੇ ਵਰਲਡ 'ਤੇ ਜੇ ਇੱਕ ਕੌਮ ਰਾਜ ਕਰ ਸਕਦੀ, ਪ੍ਰਬੰਧ ਸੰਭਾਲ ਸਕਦੀ ਹੈ ਤੇ ਉਹ ਸਿੱਖ ਕੌਮ ਹੈ। ਇਹ ਗੱਲ ਉਹ ਕਹਿ ਰਹੇ ਜਿਨ੍ਹਾਂ ਦਾ ਵਰਲਡ 'ਤੇ ਰਾਜ ਹੈ। ਉਹ ਕਹਿੰਦੇ ਜੇ ਪੂਰਾ ਪ੍ਰਬੰਧ ਕੋਈ ਸਹੀ ਚਲਾ ਸਕਦਾ ਨਿਯਮਾਂ ਅਨੁਸਾਰ ਤੇ ਉਹ ਗੁਰੂ ਕਾ ਖਾਲਸਾ ਹੈ। ਤੇ ਮੇਰਾ ਦਿਲ ਕਰਦਾ ਮੈਂ ਨਿਰਮਲ ਪੰਥ ਤੋਂ ਲੈ ਕੇ ਤੇ ਖਾਲਸਾ ਪੰਥ 239 ਸਾਲ ਦਾ ਜਿਹੜਾ ਸਮਾਂ ਹੈ ਤੁਹਾਡੇ ਸਾਹਮਣੇ ਰੱਖ ਕੇ ਤੁਹਾਡੇ ਤੋਂ ਖੁਸ਼ੀ ਲੈਣੀ ਹੈ। ਬਸ ਸੀਸ ਦੇਈ ਚੱਲਿਓ। ਗੱਲ ਚੱਲਣ ਦੀ ਸਿੱਖੀ ਦੀ। ਪਹਿਲੀ ਸਿੱਖੀ ਦੇਖਾ ਦੇਖੀ, ਹੁਣ ਜਿਹਦੇ ਵਿੱਚ ਕਈ ਫਸ ਗਏ, ਆਖੋ ਵਾਹਿਗੁਰੂ। ਤੇ ਦੂਸਰੀ ਧੰਦੇ ਦੀ, ਤੇ ਤੀਸਰੀ ਹਿਰਸ ਦੀ, ਤੇ ਚੌਥੀ ਜਿਹੜੀ ਸਿਦਕ ਦੀ, ਤੇ ਪੰਜਵੀਂ ਸਿੱਖੀ ਭਾਵਨਾ ਦੀ, ਜਿਹਦੇ 'ਚ ਪਹਿਲਾ ਨਾਮ ਰਾਏ ਬੁਲਾਰ ਦਾ, ਜਿਹਨੇ ਬਾਬੇ ਨਾਨਕ ਨੂੰ 750 ਮੁਰੱਬਾ ਮੱਥਾ ਟੇਕਿਆ। ਆਖੋ ਸਤਨਾਮ। ਭਾਵਨਾ ਵੇਖੋ, ਗੁਸਤਾਖੀ ਮਾਫ। ਅਸੀਂ ਜਦੋਂ 100 ਰੁਪਈਆ ਰੱਖ ਕੇ 90 ਚੁੱਕਦੇ ਹਾਂ ਨਾ, ਤੇ ਮੇਰਾ ਪੋਤਰਾ, ਮੇਰਾ ਬੱਚਾ ਨਿੱਕਾ ਜਿਹਾ ਵੇਂਹਦਾ ਕਿ ਦਾਦਾ ਜਾਂ ਪਾਪਾ ਕੀ ਕਰਦਾ ਏ, ਵੀ ਇਹਨੇ ਇਹ ਤਰ੍ਹਾਂ ਕਿਉਂ ਕੀਤਾ ਮਾਲਕ ਨਾ। ਪਰ ਜਦੋਂ ਕੋਈ ਧੀ ਪੋਤਰੀ ਪੋਤਰੀ ਨੱਚਦੀ ਵਿਆਹ 'ਚ ਡਾਂਸਰ, ਤੇ ਇਹ ਦੱਥੀਆਂ ਦੀਆਂ ਦੱਥੀਆਂ ਸੁੱਟ ਦਿੰਦਾ, ਉਹ ਨੋਟ ਕਰਦੇ ਆ।
ਕਵਰ ਕਰੀ ਚੱਲਿਓ ਆਪੋ ਆਪਣੇ ਦਿਲ ਦੀ ਡਾਇਰੀ ਤੇ, ਬੱਚੇ ਬੜੇ ਤੇਜ਼, ਆਖੋ ਵਾਹਿਗੁਰੂ। ਉਹ ਕਹਿੰਦੇ ਜਦੋਂ ਇੱਕ ਸਿੰਗਰ ਬੋਲਦਾ ਏ ਤੇ ਸਾਡੇ ਸਾਰੇ ਭੈਣ ਭਰਾ ਉਹਦੇ ਨਾਲ ਤੇ ਢੇਰ ਲਾ ਦਿੰਦੇ ਮਾਇਆ ਦੇ, ਜਦੋਂ ਆਹ ਰਾਗੀ ਵਿਚਾਰੇ ਲੱਗਦੇ ਐ ਤੇ ਅਸੀਂ ਕੀ ਸਹੁੰ ਖਾਧੀ ਐ? ਮੈਨੂੰ ਇਸ ਗੱਲ ਤੋਂ ਫੋਨ ਵੀ ਆ ਜਾਂਦੇ ਵੀ ਭਾਈ ਸਾਹਿਬ ਦੱਸੋ ਕੀ ਚਾਹੀਦਾ। ਮੈਂ ਕਿਹਾ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਮੰਗਤਿਆਂ ਤੋਂ ਨਹੀਂ ਮੰਗਦਾ ਹੁੰਦਾ, ਮੇਰਾ ਮਾਲਕ ਬੈਠਾ ਏ। ਪਰ ਇਹ ਕੌਮ ਵਾਸਤੇ ਮੈਂ ਬੋਲਦਾ ਰਹਿੰਦਾ ਏ, ਜਿਨ੍ਹਾਂ ਰਾਗੀ ਸਿੰਘਾਂ ਦੇ ਅੰਦਰੋਂ ਆਵਾਜ਼ ਵਿੱਚ ਤੁਹਾਡੇ ਬੱਚਿਆਂ ਦਾ, ਤੁਹਾਡੇ ਪਰਿਵਾਰ ਦਾ ਭਵਿੱਖ ਛੁਪਿਆ, ਆਪਾਂ ਕਰੋੜਾਂਪਤੀ ਬਣ ਗਏ ਤੇ ਕੀ ਜਦੋਂ ਗੁਰਦੁਆਰੇ ਨੂੰ ਤੁਰਦੇ ਤੇ ਆਪਾਂ 20 ਰੁਪਈਏ ਲੈ ਕੇ ਤੁਰਦੇ? ਜਦੋਂ ਬੱਚੇ ਨੂੰ ਪੈਲਸ 'ਚ ਵਿਆਹੁਣ ਤੁਰਦੇ ਤੇ 20 ਲੱਖ ਬੈਗ ਭਰ ਕੇ ਤੁਰਦੇ ਆ। ਇਹ ਵੀ ਨੋਟ ਕਰ ਲਿਓ, ਇੱਕ ਤਰਾਸਦੀ ਹੈ। ਇੱਕ ਕਰੀਮ ਮੂੰਹ ਤੇ ਲਾਉਣ ਲਈ ਲੈਣੀ ਤੇ 4500, 5000 ਦੀ ਹੋਵੇ ਤੇ ਹੱਸ ਕੇ, ਤੇ ਜਿੱਥੇ ਗੁਰੂ ਸਾਹਿਬ ਨੇ ਰੰਗ ਚਾੜਨਾ ਏ, ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ, ਤਾਂ ਸੁਹਾਗਣ ਜਾਣੀਐ ਲਾਗੀ। ਕਈ ਬੜਾ ਕਹਿਣਗੇ ਬਾਬਾ ਜੀ ਇਹ ਨਾ ਕਿਹਾ ਕਰੋ, ਕਹਿਣਾ ਪੈਣਾ ਨਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਵੀ ਸੁਣਦੇ ਹੁੰਦੇ ਸੀ ਬੁਲਾਰਿਆਂ ਨੂੰ। ਗੁਰੂ ਹਰਗੋਬਿੰਦ ਸਾਹਿਬ ਵੀ ਅਕਾਲ ਤਖਤ ਤੇ ਢਾਡੀ ਲੱਗਦੇ ਸੀ, ਅੱਗੇ ਬਹਿੰਦਾ ਸੀ ਬਾਪੂ ਐਂ ਕਰਕੇ। ਪੜ੍ਹ ਕੇ ਵੇਖ ਲਿਓ ਇਤਿਹਾਸ, ਮੇਰਾ ਵਿਸ਼ਾ ਲੰਬੇਰਾ ਹੋ ਜਾਣਾ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਭਾਵਨਾ ਦੀ ਸਿੱਖੀ ਕਿਹੜੀ ਹੈ? ਬਾਬੇ ਨਾਨਕ ਨੂੰ ਇੱਕ ਮੁਸਲਮਾਨ ਨੇ 18,750 ਕਿੱਲੇ ਜ਼ਮੀਨ ਮੱਥਾ ਟੇਕਤੀ। ਮਹਾਰਾਜ ਕਹਿੰਦੇ ਏਡਾ ਵੱਡਾ ਪਿਆਰ ਦੇਣ ਦਿਆਂ, ਕਹਿੰਦੇ ਮੇਰਾ ਮੁਝ ਮੈਂ ਜੋ ਕਿਛ ਹੈ ਤੇਰਾ ਤੁਝ ਕੋ ਸੌਂਪਤੇ। ਬਾਣੀ ਕਿਹਦੀ ਆ? ਇਹ ਪੰਕਤੀਆਂ ਕਿਹਦੀਆਂ ਵਾ? ਕਬੀਰ ਸਾਹਿਬ ਦੀਆਂ। ਤੇ ਕਬੀਰ ਸਾਹਿਬ ਬਾਬੇ ਨਾਨਕ ਤੋਂ ਪਹਿਲਾਂ ਹੋਏ ਜੇ। ਮੈਂ ਵੀ ਬੇਨਤੀ ਕਰਦਿਆਂ ਵੀ ਜਦੋਂ ਇਹ ਰਾਏ ਬੁਲਾਰ ਨੇ ਜ਼ਿਕਰ ਕੀਤਾ ਉਦੋਂ ਇਹ ਪੰਕਤੀਆਂ ਮੌਜੂਦ ਨੇ। ਮੇਰਾ ਮੁਝ ਮੈਂ ਜੋ ਕਿਛ ਹੈ ਤੇਰਾ ਤੁਝ ਕੋ ਸੌਂਪਤੇ, ਮੇਰਾ ਕੱਖ ਨਹੀਂ ਦਾਤਿਆ, ਇਹ ਮੈਂ ਤੈਨੂੰ ਤਾਂ ਦਿੱਤੀ ਹੈ ਵੀ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਮੈਨੂੰ ਤੇਰੇ ਨਾਲ ਬੋਲੋ ਪਿਆਰ ਹੋ ਗਿਆ ਬਾਬਾ ਤੇਰੇ ਬੋਲਾਂ ਨਾਲ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਚਿੱਟਾ ਦਾੜਾ ਗਲ 'ਚ ਪਰਨਾ ਪਾ ਕੇ ਭੁੱਬਾਂ ਮਾਰ ਕੇ ਰੋ ਪਿਆ। ਅਸੀਂ ਆ ਕੇ ਬੈਠੇ, ਮੇਰੇ ਮਾਤਾ ਜੀ ਬੈਠੇ, ਕਿਉਂਕਿ ਬਜ਼ੁਰਗ ਸਾਨੂੰ ਬੜਾ ਪਿਆਰ ਕਰਦੇ ਆ। ਔਰ ਅਸੀਂ ਉੱਠਣ ਲੱਗੇ ਤੇ ਉਹਨਾਂ ਕਿਹਾ ਵੀ ਅਜੇ ਰੱਜਿਆ ਨਹੀਂ ਮਨ, ਜੀ ਕਰਦਾ ਹੋਰ ਬਹਿ ਜਾਓ। ਇਹਨੂੰ ਕਹਿੰਦੇ ਪ੍ਰੇਮ, ਜਿਹੜਾ ਆਉਣ ਵਾਲੇ ਸਮੇਂ ਲਈ ਮਰ ਜਾਣਾ। ਆਖੋ ਸਤਨਾਮ। ਗਾਂਹ ਬੜਾ ਨਫ਼ਰਤ ਦਾ ਸਮਾਂ ਬੜਾ ਭਿਆਨਕ ਆਉਂਦਿਆ ਜੀ। ਅਸੀਂ ਇਹਨਾਂ ਦੀ ਵਡੇਰੀ ਉਮਰ ਦੀ ਸੀਸ ਮੰਗਦੇ ਹਾਂ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ।
ਪੀਂਘ ਹੁਲਾਰੇ ਤੋਂ ਬਿਨਾਂ ਕਿਸੇ ਕੰਮ ਦੀ ਨਹੀਂ ਹੁੰਦੀ। ਕਥਾ ਕੀਰਤਨ ਹੁੰਗਾਰੇ ਤੋਂ ਬਿਨਾਂ ਕਿਸੇ, ਜੇ ਬੁਲਾਰਾ ਬੋਲੂ ਅੱਗੇ ਹੋਊ ਹੀ ਕੋਈ ਨਾ ਤੇ ਕੌਣ ਅਸਰ ਕਰੇਗਾ? ਤੇ ਕੌਮ ਜੈਕਾਰੇ ਤੋਂ ਬਿਨਾਂ ਮਰ ਜਾਂਦੀ ਹੈ। ਤਿੰਨ ਚੀਜ਼ਾਂ ਨੋਟ ਕਰ ਲਿਓ। ਬਾਤ ਹੁੰਗਾਰੇ ਤੋਂ ਬਿਨਾਂ ਨਹੀਂ ਚੱਲਦੀ, ਪੀਂਘ ਹੁਲਾਰੇ ਤੋਂ ਬਿਨਾਂ ਨਹੀਂ ਚੱਲਦੀ ਤੇ ਕੌਮ ਜੈਕਾਰੇ ਤੋਂ ਬਿਨਾਂ ਨਹੀਂ। ਤੇ ਜਿਹੜੀ ਕੌਮ ਮਾਰਨੀ ਆ ਨਾ, ਉਹਦਾ ਜੈਕਾਰਾ ਖਤਮ ਕਰ ਦਿਓ। ਤੇ ਅੱਜ ਸਾਡਾ ਹੋ ਰਿਹਾ ਜੀ, ਕਿੱਡਾ ਵੱਡਾ ਜੈਕਾਰਾ ਸੀ, ਗੁਰਬਰੇ ਅਕਾਲ, ਸਤਿ ਸ੍ਰੀ ਅਕਾਲ, ਤੇ ਰਹਿ ਗਿਆ ਸਤਿ ਸ੍ਰੀ ਅਕਾਲ। ਜਿਹੜਾ ਬੋਲਦਾ ਸਤਿ ਸ੍ਰੀ ਅਕਾਲ, ਖਤਮ ਹੋ ਗਿਆ ਕਿ ਨਹੀਂ? ਧਿਆਨ ਦੇਣਾ। ਮੇਰੇ ਗੁਰੂ ਸਾਹਿਬ ਦੇ ਪਿਆਰ ਦੇ ਸਮੁੰਦਰ ਭਰੇ ਪਏ ਨੇ। ਦੂਸਰੀ ਭਾਵਨਾ ਦੀ ਸਿੱਖੀ ਵੇਖੀ ਜਾਵੇ ਤੇ ਮੱਖਣ ਸ਼ਾਹ ਲਬਾਣੇ ਦੀ, ਆਖੋ ਸਤਨਾਮ। ਜਿੰਨੇ 25-30 ਲੱਖ ਰੁਪਈਆ ਸੁਖਣਾ ਸੁੱਖ ਲਈ ਬੇੜੇ ਬੰਨੇ ਲੱਗੇ, ਪਹੁੰਚ ਗਿਆ ਬਾਬੇ ਬਕਾਲੇ। ਤੀਜਰੀ ਸਿਦਕ ਦੀ ਸਿੱਖੀ ਵੇਖਣੀ ਤੇ ਲੱਖੀ ਸ਼ਾਹ ਵਣਜਾਰੇ ਵੱਲ ਚੱਲ ਜਿਓ। ਆਪਾਂ ਕੋਠੀਆਂ ਬਣਾਉਂਦੇ ਮਰ ਜਾਣਾ, ਪਹਿਲੋਂ ਇੱਥੇ ਬਣਾਈਆਂ, ਹੁਣ ਬਾਹਰਲੇ ਦੇਸ਼ ਆਪਦੇ ਘਰ ਲੈਣ ਤੇ ਲੱਗੇ। ਸਾਰਾ ਸਾਰਾ ਟੱਬਰ 18-18 ਘੰਟੇ ਕੰਮ ਕਰਦੇ, ਕਿਸ਼ਤਾਂ ਲਾਹੁੰਦਿਆਂ ਹੀ ਮੁੱਕ ਜਾਣਾ, ਆਖੋ ਸਤਨਾਮ। ਸੱਚਾਈ ਹੈ। ਅਸੀਂ ਗੁਲਾਮੀ ਚੋਂ ਨਿਕਲੇ ਨਹੀਂ। ਜੇ ਟਰੰਪ ਨੇ 42 ਕਰੋੜ ਰੁਪਈਏ ਦਾ ਐਲਾਨ ਕੀਤਾ ਨਾ ਅੱਜ ਵੀ PR ਲੈਣ ਲਈ, ਤੇ ਇਦੋਂ ਵੱਡੀ ਗੁਲਾਮੀ ਕਿਹੜੀ ਕਿ ਤੁਹਾਡੀ ਜ਼ਿੰਦਗੀ ਦਾ ਮੁੱਲ ਪਾਤਾ ਵੀ ਤੁਸੀਂ ਸਾਰੀ ਜ਼ਿੰਦਗੀ ਲਈ ਮੇਰੇ ਗੁਲਾਮ। ਜਿਹੜੀ ਗੁਲਾਮੀ ਬਾਬਾ ਸ਼ਾਮ ਸਿੰਘ ਅਟਾਰੀ, ਅਕਾਲੀ ਬਾਬਾ ਫੂਲਾ ਸਿੰਘ, ਹਰੀ ਸਿੰਘ ਨਲੂਏ ਨੇ ਗਲੋਂ ਲਾਹੀ ਸੀ, ਧੂ ਕੇ ਫੇਰ ਪਾ ਲਈ, ਆਖੋ ਸਤਨਾਮ। ਇਤਿਹਾਸ ਗਵਾਹੀ ਦੇ ਰਿਹਾ। ਲੱਖੀ ਸ਼ਾਹ ਵਣਜਾਰੇ ਦਾ ਇਤਿਹਾਸ ਆਉਂਦਾ ਏ, ਉਹਨੇ ਬਾਪੂ ਦੇ ਸਰੂਪ ਨੂੰ ਘਰੇ ਲਿਜਾ ਕੇ ਤੇ ਸਿੰਘਣੀ ਕਹਿੰਦੀ ਵੀ ਕਰੀਏ ਕੀ, ਹਕੂਮਤ ਦਾ ਘੇਰਾ ਪਿਆ ਏ, ਔਰੰਗਜ਼ੇਬ ਦੀ ਸਰਕਾਰ ਏ ਦਿੱਲੀ ਦੀ, ਇਹਦੀਆਂ ਬਾਹਾਂ ਬੜੀਆਂ ਲੰਮੀਆਂ ਏ। ਕਹਿਣ ਲੱਗੇ ਇਹਦੀਆਂ ਬਾਹਾਂ ਲੰਮੀਆਂ ਹੋਣ 100 ਵਾਰੀ, ਜਿੱਥੇ ਗੁਰੂ ਤੇਗ ਬਹਾਦਰ ਦਾ ਹੱਥ ਪਹੁੰਚਦਾ ਉੱਥੇ ਕਿਸੇ ਦਾ ਵੀ ਨਹੀਂ ਪਹੁੰਚਦਾ।
ਬੋਲੇ ਸੋ ਨਿਹਾਲ।
ਕੱਲੇ ਕਹਿਣ ਮਾਤਰ ਸ਼ਬਦ ਨਹੀਂ, ਗੁਰ ਤੇਗ ਬਹਾਦਰ, ਗੁਰ ਤੇਗ ਬਹਾਦਰ ਸਭ ਥਾਈਂ ਹੋਏ, ਸਭ ਥਾਈਂ। ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ। ਇਤਿਹਾਸ ਪੜ੍ਹ ਕੇ ਵੇਖਿਓ, ਲੋਕੀ ਜੀਂਦਿਆਂ ਬਦਲ ਜਾਂਦੇ ਆ। ਮਤਬਲੀ ਸੰਸਾਰ। ਬਾਬੇ ਨੇ ਜਿਨ੍ਹਾਂ ਜਿਨ੍ਹਾਂ ਨਾਲ ਬਚਨ ਕੀਤਾ ਸੀ ਨਾ, ਅਨੰਦਪੁਰ ਚਾਰ ਪੰਜ ਪਰਿਵਾਰ ਆ ਕੇ ਕਹਿ ਕੇ ਗਏ ਸੀ, ਬਾਪੂ ਜਦੋਂ ਕਿਤੇ ਦਿੱਲੀ ਵੱਲ ਗੇੜਾ ਮਾਰਿਆ ਤੇ ਸਾਡੇ ਘਰੇ ਚਰਨ ਜ਼ਰੂਰ ਪਾਇਓ।
ਤੇ ਇਤਿਹਾਸ ਬਾ ਕਮਾਲ ਹੈ ਵੀ ਜਦੋਂ ਮਹਾਰਾਜ ਦਾ ਸੀਸ ਲਹਿ ਗਿਆ ਨਾ, ਇਹ ਪੌੜੀ ਚੇਤੇ ਰੱਖਿਓ, ਸਭ ਥਾਈਂ ਕੋਈ ਅਸੀਂ ਤੇ ਸਿਰ ਕੋਲੇ ਧੜ ਕੋਲੇ, ਅੱਜ ਕਿਸੇ ਨਾਲ ਕੱਲ੍ਹ ਨੂੰ ਕਿਸੇ ਨਾਲ, ਅੱਜ ਕਿਸੇ ਪਾਰਟੀ ਦਾ ਸਰੋਪਾ ਕੱਲ੍ਹ ਨੂੰ ਕਿਸੇ ਦਾ, ਸਾਈਕਲ ਦਾ ਸਟੈਂਡ ਸਾਡਾ ਤੇ ਉਹ ਵੀ ਨਹੀਂ ਰਹਿ ਗਿਆ। ਮਹਾਰਾਜ ਸਾਹਿਬ ਨੇ ਜੇ ਪੰਕਤੀਆਂ ਪਾਈਆਂ ਆਪਣੇ ਬਾਪੂ ਲਈ, ਬਾਜਾਂ ਵਾਲੇ ਨੇ ਅਰਦਾਸ ਲਿਖੀ ਚੰਡੀ ਦੀ ਵਾਰ 'ਚ। ਕਈਆਂ ਨੂੰ ਬੜੀ ਤੰਗੀ ਆਉਂਦੀ ਦਸਮ ਦੀ ਬਾਣੀ ਤੋਂ, ਆਖੋ ਸਤਨਾਮ। ਅਸੀਂ ਨਹੀਂ ਪੜ੍ਹਨਾ ਜਾਪ ਸਾਹਿਬ ਤੇ ਫਿਰ ਅਰਦਾਸ ਕਿੱਥੋਂ ਕਰ ਲਓਗੇ ਭਾਊ? ਅਰਦਾਸ ਤੇ ਸਾਰੀ ਨਿਕਲਣ ਉਦੋਂ ਦਈ ਆ, ਜਿੰਨਾ ਬੰਦ ਬੰਦ ਕਟਾਏ, ਖੋਪਰੀਆਂ ਚੜਖੜੀਆਂ ਤੇ ਚੜ੍ਹ ਗਏ। ਇਹ ਸਾਰੀ ਪਿਆਰ ਦੀ ਖੇਡ ਮੇਰੇ ਬਾਪੂ ਨੇ ਵਰਤਾਈ, ਆਪ ਕਲਮ ਚੁੱਕ ਕੇ ਬਚਨ ਉਹਨਾਂ ਨੇ ਪਾਏ, ਗੁਰੂ ਤੇਗ ਬਹਾਦਰ। ਅੱਜ ਅਗਲਿਆਂ ਸਾਡੀ ਅਰਦਾਸ ਤੇ ਵੀ ਹਮਲਾ ਕਰਤਾ, ਆਖੋ ਵਾਹਿਗੁਰੂ। ਆ ਵੀਡੀਓ ਕੋਈ ਚੱਲ ਰਹੀ, ਭਲਾ ਹੋਏ। ਬੜੇ ਕੋਝੇ ਯਤਨ ਕੀਤੇ ਜਾ ਰਹੇ, ਪਰ ਯਾਦ ਰੱਖਣਾ ਇਹ ਤੇ ਉਦਣ ਨਹੀਂ ਮੁੱਕੇ ਜਿੱਦਣ ਸਿਰਾਂ ਦੇ ਮੁੱਲ ਪਏ, ਹੁਣ ਤੇ ਵਾਧੂ ਹੋਏ ਫਿਰਦੇ, ਆਖੋ ਸਤਨਾਮ। ਇਹ ਸਚਾਈ ਹੈ। ਬੜਿਆਂ ਦਾ ਅੱਜ ਧਿਆਨ ਇਹਦੇ ਨਿਆਰੇਪਨ ਵੱਲੇ ਹੈ ਵੀ ਇਹਨਾਂ ਦਾ ਨਿਆਰਾਪਨ ਖੁੱਸ ਜੇ, ਪਰ ਬਾਪੂ ਨੇ ਬਚਨ ਕੀਤੇ ਹੀ ਇਹ ਨਹੀਂ ਕਿਧਰੇ ਜਾਣਾ। ਇਹ ਤੇ ਰੋਜ਼ ਕਹਿੰਦੇ ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲਣਗੇ। ਆਓ ਥੋੜ੍ਹਾ ਜਿਹਾ ਜੁੜੀਏ। ਵਾਹਿਗੁਰੂ।